Rajvir Jawanda ਦੇ ਜੱਦੀ ਪਿੰਡ ਅੱਜ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਗੁਰਦਾਸ ਮਾਨ ਪਹੁੰਚੇ ਨੇ। ਵੱਡੇ ਵੱਡੇ ਕਲਾਕਾਰ ਜਿੱਥੇ ਹਾਜ਼ਰੀ ਲਵਾ ਰਹੇ ਨੇ, ਉੱਥੇ ਹੀ ਸ਼ਿਵਜੋਤ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਆਪਣੇ ਦੋਸਤਾਂ ਤੇ ਗਰੁੱਪ ਦੇ ਨਾਲ ਉਹ ਰਾਜਵੀਰ ਜਵੰਦਾ ਦੇ ਭੋਗ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭੀੜ ਹੈ। ਹਰ ਪਾਸੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਆਸੇ ਪਾਸੇ ਪੁਲਿਸ ਵਾਲੇ ਵੀ ਉਹਨਾਂ ਨੂੰ ਸਲੂਟ ਮਾਰਦੇ ਨਜ਼ਰ ਆ ਰਹੇ ਨੇ। ਗੱਡੀਆਂ ਖੜੀਆਂ ਸੀ, ਟਰੈਕਟਰ ਲਗਾਏ ਗਏ ਨੇ। ਪੂਰਾ ਵੱਡਾ ਖੇਤ ਤੁਸੀਂ ਦੇਖ ਸਕਦੇ ਹੋ ਕਿ ਖਾਲੀ ਕੀਤਾ ਗਿਆ ਤੇ ਪੁਲਿਸ ਨੇ ਪੁਖਤਾ ਪ੍ਰਬੰਧ ਕਰਦੇ ਹੋਏ ਇਹ ਕੀਤਾ ਹੈ ਕਿ ਜਿਵੇਂ ਪਿਛਲੀ ਵਾਰ ਕਈ ਫੋਨ ਚੋਰੀ ਹੋ ਗਏ ਸੀ ਵੱਡੇ ਵੱਡੇ ਨਾਮੀ ਸਿੰਗਰਾਂ ਦੇ, ਜਿਨ੍ਹਾਂ ਦੇ ਵਿੱਚੋਂ ਬਾਨੀ ਸੰਧੂ ਨੇ ਵੀ ਕਿਹਾ ਸੀਗਾ ਕਿ ਮੇਰਾ ਫੋਨ ਚੋਰੀ ਹੋ ਗਿਆ, ਜਸਬੀਰ ਜੱਸੀ ਨੇ ਵੀ ਕਿਹਾ ਸੀ, ਗਗਨ ਕੋਕਰੀ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਬੰਦੇ ਸਾਨੂੰ ਫੜਾ ਦਿਓ, ਅਸੀਂ ਇਹਨਾਂ ਦੀ ਸੇਵਾ ਕਰਾਂਗੇ। ਤਾਂ ਹੁਣ ਉਸ ਦੇ ਦਰਮਿਆਨ ਹੀ ਪੁਲਿਸ ਦੇ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਇੱਕ ਹੋਰ ਗੱਡੀ ਆ ਕੇ ਰੁਕਦੀ ਆ ਤੇ ਇਸ ਕਾਲੀ ਗੱਡੀ ਦੇ ਵਿੱਚ, ਜਿਵੇਂ ਸਾਰੇ ਹੀ ਜਾਣਦੇ ਨੇ ਕਿ ਵਡਾਲੀ ਬ੍ਰਦਰਜ਼ ਦੀ ਇਹ ਗੱਡੀ ਹੈ, ਉਸ ਦੇ ਵਿੱਚੋਂ ਵਡਾਲੀ ਬ੍ਰਦਰਜ਼ ਬਾਹਰ ਆਏ ਨੇ ਰਾਜਵੀਰ ਜਵੰਦਾ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਹ ਦੁੱਖ ਸਾਂਝਾ ਕਰਨ ਦੇ ਲਈ, ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਅਤੇ ਭੋਗ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਰਾਜਵੀਰ ਜਵੰਦਾ ਦੇ ਚੰਗੇ ਦੋਸਤ ਰਹੇ ਰਣਜੀਤ ਬਾਵਾ, ਜੋ ਕਿ ਬੇਹੱਦ ਹੀ ਮਾੜੇ ਮਾਹੌਲ ਦੇ ਵਿੱਚ ਅਤੇ ਦੁਖੀ ਹਿਰਦੇ ਦੇ ਨਾਲ ਇੱਥੇ ਪਹੁੰਚੇ ਨੇ। ਬੀਤੇ ਦਿਨੀ ਜਿਹੜੇ ਵੀ ਉਹਨਾਂ ਨੇ ਸ਼ੋਜ਼ ਕੀਤੇ, ਉਸ ਦੇ ਵਿੱਚ ਰਾਜਵੀਰ ਜਵੰਦਾ ਨੂੰ ਉਹ ਯਾਦ ਕਰਦੇ ਰਹੇ ਅਤੇ ਉਹਨਾਂ ਦਾ ਇੱਕ ਸ਼ੋਅ ਸੀ ਜਿਸ ਦਰਮਿਆਨ ਰਾਜਵੀਰ ਹਸਪਤਾਲ ਦੇ ਵਿੱਚ ਭਰਤੀ ਸੀ, ਉਦੋਂ ਵੀ ਉਹਨਾਂ ਨੇ ਦੁਖੀ ਹੋ ਕੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਉਹ ਸ਼ੋਅ ਜ਼ਰੂਰ ਲਗਾਇਆ ਸੀ, ਪਰ ਉੱਥੇ ਮੌਜੂਦ ਲੋਕਾਂ ਨੇ ਹੀ ਦੱਸਿਆ ਕਿ ਰਣਜੀਤ ਬਾਵਾ ਕਿੰਨੇ ਦੁਖੀ ਸੀ ਉਸ ਸਮੇਂ। ਪਰ ਰਸਤੇ ਦੇ ਵਿੱਚ ਆਉਂਦੇ ਜਾਂਦੇ ਗੱਡੀ ਦੇ ਵਿੱਚ ਬੈਠ ਕੇ ਸ਼ੋਅ 'ਚ ਪਹੁੰਚਣ ਤੋਂ ਪਹਿਲਾਂ ਉਹ ਲੋਕਾਂ ਨੂੰ ਅਰਦਾਸਾਂ ਕਰਨ ਦੀ ਅਪੀਲ ਕਰਦੇ ਰਹੇ ਤੇ ਅੱਜ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਨੇ। ਸਚਿਨ ਆਹੂਜਾ, ਜੋ ਕਿ ਕੁਝ ਸਮੇਂ ਪਹਿਲਾਂ ਆਪਣੇ ਪਿਤਾ ਨੂੰ ਅੰਤਿਮ ਅਗਨੀ ਦੇਣ ਤੋਂ ਬਾਅਦ ਆਪਣੇ ਆਪ ਨੂੰ ਰੋਂਦੇ ਕੁਰਲਾਉਂਦੇ ਹੋਏ ਕਿਸੇ ਤਰ੍ਹਾਂ ਸੰਭਾਲ ਰਹੇ ਸੀ ਅਤੇ ਬੀਤੇ ਦਿਨੀ ਉਹ ਆਪਣੇ ਚੰਗੇ ਦੋਸਤ ਖਾਨ ਸਾਹਿਬ ਦੇ ਕੋਲ ਵੀ ਗਏ ਸੀ। ਉਹਨਾਂ ਦਾ ਦੁੱਖ ਵੀ ਵੰਡਾਉਣਾ ਚਾਹੁੰਦੇ ਸੀ ਉਹ, ਕਿਉਂਕਿ ਚੰਗੀ ਤਰ੍ਹਾਂ ਜਾਣਦੇ ਸੀ ਕਿ ਇੱਕ ਪਿਤਾ ਦਾ ਤੁਰ ਜਾਣਾ ਕੀ ਹੁੰਦਾ। ਇਸ ਮੌਕੇ ਤੇ ਹਾਲਾਤ ਗੰਭੀਰ ਬਣੇ ਹੋਏ ਨੇ ਤੇ ਸਚਿਨ ਆਹੂਜਾ ਇਸ ਸਮੇਂ ਰਾਜਵੀਰ ਜਵੰਦਾ ਜੀ ਦੇ ਭੋਗ ਤੇ ਪਹੁੰਚੇ ਨੇ। ਉਹ ਪਹਿਲਾਂ ਗਲਤ ਮੁੜ ਗਏ ਸੀ, ਉਹਨਾਂ ਨੂੰ ਦੱਸਿਆ ਗਿਆ ਕਿ ਇਸ ਪਾਸੇ ਨੂੰ ਸਾਰੀਆਂ ਰਸਮਾਂ ਹੋ ਰਹੀਆਂ ਨੇ, ਇੱਧਰੋਂ ਤੁਸੀਂ ਜਾਣਾ। ਤੇ ਇਸੇ ਤਰ੍ਹਾਂ ਲਗਾਤਾਰ ਉੱਘੀਆਂ ਸ਼ਖਸੀਅਤਾਂ ਰਾਜਵੀਰ ਜਵੰਦਾ ਦੇ ਭੋਗ ਤੇ ਪਹੁੰਚ ਰਹੀਆਂ ਨੇ। ਕੰਵਰ ਗਰੇਵਾਲ ਦੀਆਂ ਵੀ ਇਹ ਤਸਵੀਰਾਂ ਅੱਜ ਸਾਹਮਣੇ ਆਈਆਂ ਸੀ, ਜਦੋਂ ਸਵੇਰ ਸਮੇਂ ਭੋਗ ਦੀ ਤਿਆਰੀ ਕੀਤੀ ਜਾ ਰਹੀ ਸੀ। ਲੋਕਾਂ ਦੀ ਭੀੜ ਜੁਟਣੀ ਉਸ ਸਮੇਂ ਸ਼ੁਰੂ ਹੋਈ ਸੀ, ਪਿੰਡ ਵਾਲੇ ਹਾਲੇ ਪਹੁੰਚਣੇ ਸ਼ੁਰੂ ਹੀ ਹੋਏ ਸੀ, ਉਦੋਂ ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲਾ ਸਭ ਤੋਂ ਪਹਿਲਾਂ ਇੱਥੇ ਪਹੁੰਚ ਚੁੱਕੇ ਸੀ। ਲੋਕਾਂ ਨੂੰ ਦੱਸ ਰਹੇ ਸੀ ਕਿ ਅਸੀਂ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਤੇ ਉਹਨਾਂ ਤੋਂ ਵੀ ਇਹੀ ਉਮੀਦ ਕੀਤੀ ਜਾ ਰਹੀ ਸੀ ਕਿ ਉਹ ਪੂਰੀ ਸ਼ਾਂਤੀ ਅਤੇ ਪਿਆਰ ਦੇ ਨਾਲ ਪੂਰੇ ਪਿੰਡ ਦੇ ਨਾਲ ਸਹਿਯੋਗ ਕਰਨਗੇ, ਪਰਿਵਾਰ ਦਾ ਸਾਥ ਦੇਣਗੇ ਅਤੇ ਹੌਸਲਾ ਵੀ ਦੇਣਗੇ। ਅੱਜ ਅੰਤਿਮ ਅਰਦਾਸ ਹੋਣੀ ਹੈ ਰਾਜਵੀਰ ਜਵੰਦਾ ਜੀ ਦੀ, ਭੋਗ ਰੱਖਿਆ ਗਿਆ, ਜਿੱਥੇ ਹੁਣ ਤੱਕ ਕਈ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਮਿਲਣ ਦੇ ਲਈ ਅਤੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ। ਆਪਣੇ ਪਿਆਰੇ ਮਿੱਤਰ ਰਾਜਵੀਰ ਜਵੰਦਾ ਨੂੰ ਯਾਦ ਕਰਦੇ ਹੋਏ ਵੱਡੇ ਵੱਡੇ ਸਿਤਾਰੇ ਇੱਥੇ ਪਹੁੰਚੇ ਨੇ ਅੱਖਾਂ ਦੇ ਵਿੱਚ ਹੰਝੂ ਲੈ ਕੇ। ਤੇ ਇੱਕ ਹੋਰ ਗੱਡੀ ਇਸ ਸਮੇਂ ਇੱਥੇ ਆ ਕੇ ਰੁਕੀ ਹੈ। ਦੱਸ ਦਈਏ ਕਿ ਹਰਫ ਚੀਮਾ ਇੱਥੇ ਪਹੁੰਚੇ ਸੀ ਕੁਝ ਸਮਾਂ ਪਹਿਲਾਂ, ਉਹ ਜੁੱਤੀਆਂ ਦੀ ਸੇਵਾ ਵੀ ਕਰ ਰਹੇ ਸੀ। ਜਸ ਬਾਜਵਾ ਪਹੁੰਚ ਚੁੱਕੇ ਨੇ। ਹਾਲਾਂਕਿ ਉਹ ਕਾਫੀ ਲੰਮੇ ਸਮੇਂ ਤੋਂ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਜੁੜੇ ਹੋਏ ਸੀ। ਜਿਸ ਸਮੇਂ ਤੋਂ ਜਵੰਦਾ ਹਸਪਤਾਲ ਦੇ ਵਿੱਚ ਭਰਤੀ ਸੀ, ਉਦੋਂ ਫੋਰਟਿਸ ਦੇ ਵਿੱਚ ਵੀ ਜਸ ਬਾਜਵਾ ਲਗਾਤਾਰ ਉੱਥੇ ਰੁਕ ਰਹੇ ਸੀ, ਦੇਖ ਰਹੇ ਸੀ ਸਾਰੇ ਹਾਲਾਤਾਂ ਨੂੰ। ਪੂਰੀ ਵਾਹ ਲਗਾ ਦਿੱਤੀ ਗਈ ਸੀ ਉਹਨਾਂ ਦੇ ਵੱਲੋਂ ਵੱਡੇ ਵੱਡੇ ਡਾਕਟਰਾਂ ਦੇ ਨਾਲ ਗੱਲਬਾਤ ਕਰਕੇ ਕਿ ਕਿਸੇ ਵੀ ਤਰੀਕੇ ਨਾਲ ਰਾਜਵੀਰ ਜਵੰਦਾ ਨੂੰ ਬਚਾਇਆ ਜਾ ਸਕੇ, ਪਰ ਹਰੇਕ ਨੇ ਨਾ ਕਰ ਦਿੱਤੀ ਸੀ। ਅਨਮੋਲ ਰੇਸ਼ਮ ਅਨਮੋਲ ਦੇ ਵੱਲੋਂ ਦੱਸਿਆ ਗਿਆ ਸੀ ਕਿ ਅਸੀਂ ਵਿਦੇਸ਼ ਦੇ ਵਿੱਚ ਵੀ ਕਈ ਵੱਡੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ, ਸਲਾਹ ਕੀਤੀ ਗਈ, ਪਰ ਹਰ ਡਾਕਟਰ ਨੇ ਇੱਕ ਤਰ੍ਹਾਂ ਜਵਾਬ ਹੀ ਦੇ ਦਿੱਤਾ ਸੀ ਕਿ ਹੁਣ ਕੁਝ ਵੀ ਨਹੀਂ ਹੋ ਸਕਦਾ। ਇਸ ਦੇ ਵਿਚਾਲੇ ਹੀ ਰਾਜਵੀਰ ਜਵੰਦਾ ਦੇ ਛੋਟੇ-ਛੋਟੇ ਫੈਨਸ ਵੀ ਇੱਥੇ ਪਹੁੰਚੇ ਨੇ। ਨਿੱਕੀ ਨਿੱਕੀ ਉਮਰਾਂ ਦੇ ਬੱਚੇ ਕਿੰਜ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਨੇ, ਦੂਰੋਂ ਦੂਰੋਂ ਚੱਲ ਕੇ ਉਹਨਾਂ ਦੇ ਭੋਗ ਤੇ ਪਹੁੰਚੇ ਨੇ ਅਤੇ ਕਿਸ ਤਰ੍ਹਾਂ ਦੇ ਨਾਲ ਸ਼ਰਧਾਂਜਲੀ ਦੇ ਰਹੇ ਨੇ, ਦੇਖੋ।
ਇਹ ਦੇਖੋ, ਕਿੰਨੀ ਸੋਹਣੀ ਤਸਵੀਰ ਬਣਾ ਕੇ ਲੈ ਕੇ ਆਏ ਨੇ ਉਹ। ਐਂ ਲੱਗਦਾ ਕਿ ਜਿਵੇਂ ਰਾਜਵੀਰ ਜੀ ਆਪ ਹੀ ਤਸਵੀਰ ਦੇ ਵਿੱਚ ਆ ਗਏ ਹੋਣ, ਤਾਂ ਕਿੰਨੇ ਵਧੀਆ ਡਿਟੇਲਿੰਗ ਦੇ ਨਾਲ ਉਹਨਾਂ ਨੇ ਤਸਵੀਰ ਬਣਾਈ ਹੈ।
ਦੇਖ ਸਕਦੇ ਹੋ ਤੁਸੀਂ, ਬਿਲਕੁਲ ਉੱਦਾਂ ਹੀ ਉਹਨਾਂ ਨੇ ਪੇਪਰ ਦੇ ਉੱਤੇ ਛਾਪ ਦਿੱਤਾ ਜਿਵੇਂ ਕਿ ਉਹ ਰੀਅਲ ਹੋਣ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਖੁਰਲਾਪੁਰ, ਜਲੰਧਰ ਜ਼ਿਲ੍ਹੇ ਤੋਂ।
ਅੱਛਾ ਜੀ।
ਹਾਂਜੀ।
ਇਹ ਇਹ ਤਸਵੀਰ ਤੁਸੀਂ ਬਣਾਈ ਹੈ?
ਹਾਂਜੀ, ਇਹ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ।
ਅੱਛਾ ਜੀ।
ਹਾਂਜੀ।
ਕਿਹੜੇ ਕਿਹੜੇ ਕਲਰ ਯੂਜ਼ ਕੀਤੇ, ਕਿਵੇਂ ਬਣਾਈ ਹੈ ਇਹ?
ਇਹ ਪੈਨਸਿਲ ਕਲਰ।
ਅੱਛਾ ਜੀ।
ਪੈਨਸਿਲ ਨਾਲ ਬਣਾਈ ਸਾਰੀ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਲਾ ਕੇ ਬਣਾਈ ਹੈ?
ਇਹ ਦੋ ਦੋ ਘੰਟੇ ਬਸ।
ਅੱਛਾ ਜੀ।
ਹਾਂਜੀ।
ਕਿ ਹੋਰ ਵੀ ਤੁਸੀਂ ਮਤਲਬ ਕਿ ਇਹੋ ਜਿਹੀ ਕਲਾਕਾਰੀ, ਮਤਲਬ ਕਿ ਹੋਰ ਵੀ ਫੋਟੋਆਂ ਬਣਾਉਂਦੇ ਰਹਿੰਦੇ ਹੋ ਤੁਸੀਂ?
ਹਾਂਜੀ, ਹੋਰ ਵੀ ਬਹੁਤ ਬਣਾਉਂਦੇ ਹਾਂ।
ਅੱਛਾ ਜੀ।
ਇਹ ਸਾਰਾ ਕੰਮ ਬਚਪਨ ਤੋਂ ਹੀ।
ਅੱਛਾ ਜੀ।
ਹਾਂਜੀ, ਆਪਣੇ ਟੀਚਰਸ ਤੋਂ।
ਤੇ ਅੱਛਾ ਜੀ। ਤੇ ਰਾਜਵੀਰ ਜੀ, ਅਹ, ਮਤਲਬ ਕਿ ਤੁਸੀਂ ਪਹਿਲਾਂ ਜਾਣਦੇ ਸੀ ਰਾਜਵੀਰ ਦੇ ਗਾਣੇ ਗੁਣੇ ਸੁਣੇ ਹੋਏ ਆ ਕਿਵੇਂ?
ਹਾਂਜੀ, ਪਹਿਲਾਂ ਵੀ ਉਹਨਾਂ ਦੇ ਬਹੁ ਬਹੁਤ ਗਾਣੇ ਆਉਂਦੇ ਹੁੰਦੇ ਸੀ।
ਅੱਛਾ ਜੀ।
ਅਤੇ ਹੁਣ ਵੀ ਉਹਨਾਂ ਦੇ ਚੱਲਦੇ ਆ ਕਾਫੀ।
ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਰਾਜਵੀਰ ਦੀ ਫੋਟੋ ਬਣਾ ਕੇ ਲੈ ਕੇ ਜਾਈਏ?
ਸਾਨੂੰ ਪਤਾ ਲੱਗਿਆ ਸੀ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ, ਤੁਹਾਨੂੰ ਪਤਾ ਹੀ ਆ, ਨਾਲੇ ਵੀ ਨੈਟਵਰਕ 'ਤੇ ਛਾਇਆ ਹੋਇਆ ਅੱਜ ਤਾਈਂ। ਅਤੇ ਥੋੜ੍ਹੇ ਚਿਰ ਬਾਅਦ ਉਹਨਾਂ ਦੀ ਮ੍ਰਿਤੂ ਹੋ ਗਈ ਅਤੇ ਮੈਂ ਸੋਚਿਆ ਕਿ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਣਾ ਲਾਂ।
ਹੂੰ ਹੂੰ। ਅੱਛਾ ਜੀ।
ਹਾਂਜੀ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਬਾਈ ਜੀ ਬਣਾ ਕੇ ਲੈ ਕੇ ਆਏ ਨੇ, ਕਿੰਨੀ ਖੂਬ ਵਧੀਆ ਓਰੀਜਨਲ ਲੱਗਦੀ ਹੈ ਫੋਟੋ ਦੇ ਉੱਤੇ। ਦੇਖ ਸਕਦੇ ਹੋ ਬਾਈ ਜਲੰਧਰ ਤੋਂ ਆਏ ਨੇ। ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਇਲੈਵਨਥ।
ਅੱਛਾ ਜੀ।
ਹਾਂਜੀ।
ਇਹ ਤਸਵੀਰ ਲੈ ਕੇ ਸਪੈਸ਼ਲ ਆਪਣੇ ਹੱਥਾਂ ਦੇ ਨਾਲ ਇੰਨੀ ਡਿਟੇਲਿੰਗ ਦੇ ਨਾਲ ਬਣਾਈ ਹੈ, ਐ ਲੱਗਦਾ ਕਿ ਜਿਵੇਂ ਰਾਜਵੀਰ ਜੀ ਦੀ ਫੋਟੋ ਖਿੱਚ ਕੇ ਇੱਥੇ ਲਾਈ ਹੋਵੇ, ਲੇਕਿਨ ਇਹ ਜਿਹੜੇ ਬਾਈ ਜੀ ਨੇ, ਇਹਨਾਂ ਨੇ ਆਪ ਆਪਣੇ ਹੱਥਾਂ ਦੇ ਨਾਲ ਜਿਹੜੇ ਪੈਨਸਲ ਕਲਰ ਹੁੰਦੇ ਆ ਉਹਦੇ ਨਾਲ ਦੋ ਘੰਟੇ ਲਾ ਕੇ ਇਹ ਤਸਵੀਰ ਬਣਾਈ ਹੈ। ਡਿਟੇਲਿੰਗ ਦੇਖ ਸਕਦੇ ਹੋ ਤੁਸੀਂ, ਕਿੰਨੀ ਵਧੀਆ ਪੂਰੀ ਰੀਅਲ ਫੋਟੋ ਲੱਗਦੀ ਹੈ। ਤੇ ਬਾਈ ਜੀ ਨੇ ਆਪਣਾ ਨੰਬਰ ਵੀ ਲਿਖਿਆ ਹੋਇਆ, ਜੇ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਇੱਥੇ ਤੁਸੀਂ ਸੰਪਰਕ ਕਰ ਸਕਦੇ ਹੋ।